ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, smz news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਵੱਡੀਆਂ ਖਬਰਾਂ ਲੈ ਕੇ। ਮਾਰਾਂਗੇ ਨਜ਼ਰ ਸੂਬੇ ਅਤੇ ਦੇਸ਼ ਵਿਦੇਸ਼ ਤੋਂ ਆ ਰਹੀਆਂ ਮੁੱਖ ਸੁਰਖੀਆਂ ਤੇ।
ਮਾਨ ਸਰਕਾਰ ਪ੍ਰਦਰਸ਼ਨਕਾਰੀ ਮੁਲਾਜ਼ਮਾਂ ਅਤੇ ਕਿਸਾਨਾਂ ਦੀਆਂ ਮੰਗਾਂ ਦਾ ਕਰੇਗੀ ਨਿਬੇੜਾ, ਇੱਕੋ ਦਿਨ ਸੱਦੀਆਂ ਪੰਜ ਮੀਟਿੰਗਾਂ, ਬਾਈ ਨਵੰਬਰ ਨੂੰ ਹੋਵੇਗੀ ਮੀਟਿੰਗ। ਸੀਐਮ ਮਾਨ ਦਾ ਨੌਜਵਾਨਾਂ ਨੂੰ ਦੀਵਾਲੀ ਤੋਹਫਾ, ਚੌਦਾਂ ਸੌ ਪੰਜਾਹ ਪੁਲਿਸ ਮੁਲਾਜ਼ਮਾਂ ਦੀ ਪ੍ਰਕਿਰਿਆ ਸ਼ੁਰੂ ਕਰਨ ਨੂੰ ਦਿੱਤੀ ਮਨਜ਼ੂਰੀ। ਲੁਧਿਆਣਾ ਨੂੰ ਮਿਲੀ ਡਿਜੀਟਲ ਫਾਇਰ ਬ੍ਰਿਗੇਡ, ਇੱਕ ਸੌ ਅੱਸੀ ਫੁੱਟ ਦੀ ਉਚਾਈ ਤੱਕ ਅੱਗ ਬੁਝਾਉਣ 'ਚ ਕਰੇਗੀ ਮਦਦ। ਅੰਮ੍ਰਿਤਸਰ ਤੋਂ ਸ਼ਿਮਲਾ ਲਈ ਸੋਲਾਂ ਨਵੰਬਰ ਤੋਂ ਚੱਲੇਗੀ ਫਲਾਈਟ, ਸਿਰਫ ਇੱਕ ਘੰਟੇ 'ਚ ਪੂਰਾ ਹੋਵੇਗਾ ਸਫ਼ਰ। ਪਾਕਿਸਤਾਨ ਤੋਂ ਹਥਿਆਰਾਂ ਦੀ ਤਸਕਰੀ 'ਚ ਐਨਆਈਏ ਦੀ ਵੱਡੀ ਕਾਰਵਾਈ, ਪੰਜ ਪਿਸਤੌਲ, ਇਕਾਨਵੇਂ ਜ਼ਿੰਦਾ ਕਾਰਤੂਸ ਕੀਤੇ ਬਰਾਮਦ। ਮੋਗਾ 'ਚ ਵੱਡਾ ਹਾਦਸਾ, ਦੋ ਬਾਈਕ ਸਵਾਰਾਂ ਦੀ ਹੋਈ ਜ਼ਬਰਦਸਤ ਟੱਕਰ, ਇੱਕ ਦੀ ਮੌਤ, ਲਾਅ ਕਾਲਜ ਦਾ ਵਿਦਿਆਰਥੀ ਸੀ ਮ੍ਰਿਤਕ। ਸਿੱਧੂ ਮੂਸੇਵਾਲੇ ਦਾ ਨਵਾਂ ਗੀਤ ਰਿਲੀਜ਼, ਪਿਤਾ ਬਲਕੌਰ ਸਿੰਘ ਨੇ ਪ੍ਰਸ਼ੰਸਕਾਂ ਦਾ ਕੀਤਾ ਧੰਨਵਾਦ, ਤੀਹ ਮਿੰਟ ਦੇ ਅੰਦਰ ਪੰਦਰਾਂ ਲੱਖ ਤੋਂ ਵੱਧ ਲੋਕਾਂ ਨੇ ਦੇਖਿਆ। ਲੁਧਿਆਣਾ 'ਚ ਪੁਲਿਸ ਨੇ ਭਾਰੀ ਮਾਤਰਾ 'ਚ ਗਊ ਮਾਸ ਕੀਤਾ ਬਰਾਮਦ, ਗਊ ਰਕਸ਼ਾ ਦਲ ਦੀ ਮਦਦ ਨਾਲ ਪੁਲਿਸ ਨੇ ਟਰੱਕ ਕੀਤਾ ਬਰਾਮਦ। ਮਾਡਰਨ ਜੇਲ੍ਹ ਕਪੂਰਥਲਾ 'ਚ ਸਰਚ ਅਭਿਆਨ, ਗਿਆਰਾਂ ਮੋਬਾਈਲ, ਚਾਰ ਸਿਮ ਕਾਰਡ ਤੇ ਨਸ਼ੀਲੇ ਪਦਾਰਥ ਕੀਤੇ ਬਰਾਮਦ। ਗੁਰਦਾਸਪੁਰ 'ਚ ਦਿਨ ਦਿਹਾੜੇ ਬੰਦੂਕ ਦੀ ਨੋਕ ਤੇ ਲੁੱਟ, ਬਾਈਕ ਸਵਾਰ ਚਾਰ ਨੌਜਵਾਨਾਂ ਨੇ ਲੜਕੀ ਤੋਂ ਖੋਹੀ ਸਕੂਟੀ। ਸੁਪਰੀਮ ਕੋਰਟ ਦੀ ਪਾਬੰਦੀ ਦੇ ਬਾਵਜੂਦ ਦਿੱਲੀ ਦੇ ਕਈ ਇਲਾਕਿਆਂ 'ਚ ਚਲਾਏ ਗਏ ਪਟਾਕੇ, ਸੁਪਰੀਮ ਕੋਰਟ ਦੇ ਹੁਕਮਾਂ ਦੀ ਹੋਈ ਉਲੰਘਣਾ। ਮੁਜ਼ਾਰਿਆ ਵਿੱਚ ਵੱਡਾ ਹਾਦਸਾ, ਪੰਦਰਾਂ ਫੁੱਟ ਡੂੰਘੇ ਖੂਹ 'ਚ ਮਿੱਟੀ ਦਾ ਢੇਰ ਡਿੱਗਣ ਨਾਲ ਦੋ ਭਰਾ ਦਬੇ, ਛੋਟੇ ਦੀ ਹੋਈ ਮੌਤ, ਵੱਡੇ ਦੀ ਹਾਲਤ ਗੰਭੀਰ। ਰਾਜਸਥਾਨ ਹਾਈਵੇ ਤੇ ਟਰੈਕਟਰ ਟਰਾਲੀ ਦੀ ਕਾਰ ਨਾਲ ਹੋਈ ਟੱਕਰ, ਇੱਕ ਹੀ ਪਰਿਵਾਰ ਦੇ ਚਾਰ ਜੀਆਂ ਦੀ ਹੋਈ ਮੌਤ। ਹੈਦਰਾਬਾਦ 'ਚ ਕਾਰ ਦੀ ਮੁਰੰਮਤ ਦੌਰਾਨ ਛੇ ਵਿਅਕਤੀਆਂ ਦੀ ਦਰਦਨਾਕ ਮੌਤ, ਤਿੰਨ ਗੰਭੀਰ ਜ਼ਖਮੀ, ਔਰਤ ਤੇ ਮਾਸੂਮ ਬੱਚੇ ਦੀ ਬਚਾਈ ਫਾਇਰ ਬ੍ਰਿਗੇਡਸ ਨੇ ਜਾਨ। ਬਦਰੀ ਕੇਦਾਰਨਾਥ ਸਮੇਤ ਚਾਰ ਧਾਮ 'ਚ ਬਰਫ਼ਬਾਰੀ ਸ਼ੁਰੂ, ਕੇਦਾਰਨਾਥ 'ਚ ਟੂਟੀਆਂ 'ਚ ਪਾਣੀ ਜੰਮਣਾ ਸ਼ੁਰੂ, ਗੜੇਮਾਰੀ ਕਾਰਨ ਹੈਲੀ ਸੇਵਾ ਹੋਈ ਠੱਪ। ਅਭਿਆਸ ਦੌਰਾਨ ਅਮਰੀਕੀ ਸੈਨਾ ਦਾ ਹੈਲੀਕਾਪਟਰ ਹੋਇਆ ਹਾਦਸਾਗ੍ਰਸਤ, ਪੰਜ ਅਮਰੀਕੀ ਸੈਨਿਕਾਂ ਦੀ ਹੋਈ ਮੌਤ। ਕੈਨੇਡਾ ਦੇ ਐਡਮਿੰਟਨ 'ਚ ਵੱਡੀ ਵਾਰਦਾਤ, ਅਣਪਛਾਤੇ ਹਮਲਾਵਰਾਂ ਨੇ ਪੰਜਾਬੀ ਪਿਓ ਪੁੱਤ ਦਾ ਗੋਲੀਆਂ ਮਾਰ ਕੇ ਕੀਤਾ ਕਤਲ। ਦੀਵਾਲੀ ਤੇ ਬੁਝੇ ਤਿੰਨ ਘਰਾਂ ਦੇ ਚਿਰਾਗ, ਇਟਲੀ 'ਚ ਤਿੰਨ ਪੰਜਾਬੀਆਂ ਦੀ ਮੌਤ, ਮਰਨ ਵਾਲਿਆਂ 'ਚੋਂ ਇੱਕ ਵਿਅਕਤੀ ਜਲੰਧਰ ਦਾ। ਰੋਹਿਤ ਸ਼ਰਮਾ ਨੇ ਰਚਿਆ ਇਤਿਹਾਸ, ਇੰਟਰਨੈਸ਼ਨਲ ਕ੍ਰਿਕਟ 'ਚ ਚੌਦਾਂ ਹਜ਼ਾਰ ਰਨ ਬਣਾਉਣ ਵਾਲੇ ਬਣੇ ਤੀਜੇ ਭਾਰਤੀ ਓਪਨਰ। ਭਾਰਤ ਤੇ ਦੁਨੀਆ ਦੇ ਹੋਰਨਾਂ ਹਿੱਸਿਆਂ ਤੋਂ ਪਾਕਿਸਤਾਨ ਨੇ ਸਿੱਖ ਸੈਲਾਨੀਆਂ ਲਈ ਆਨਲਾਈਨ ਪੋਰਟਲ ਕੀਤਾ ਲਾਂਚ, ਕਿਹਾ ਤੀਰਥ ਯਾਤਰੀ ਸਾਡੇ ਮਹਿਮਾਨ।
ਇਸ ਨੂੰ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਵੱਡੀਆਂ ਅਪਡੇਟ ਦੇ ਨਾਲ। ਤੁਸੀਂ ਵੇਖਦੇ ਰਹੋ S M Z news.